ਆਰਤੀ ਦੇ 18 ਸਾਲ ਦੇ ਹੁੰਦੇ ਹੀ ਮਾਪਿਓ ਦੇ ਵੱਲੋਂ ਇੱਕ ਚੰਗਾ ਵਰ ਲੱਭਿਆ ਗਿਆ, ਘਰ ਲੱਭਿਆ ਗਿਆ ਤੇ ਉਸ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਇਸ ਵਿਆਹ ਦੇ ਵਿੱਚ ਕੁੜੀ ਨੇ ਲਾਲ ਜੋੜਾ ਪਾਇਆ, ਹੱਥਾਂ ਤੇ ਸ਼ਗਨਾਂ ਦੀ ਮਹਿੰਦੀ ਲਾਈ, ਘਰਦਿਆਂ ਨੇ ਸਾਰੇ ਚਾਅ ਪੂਰੇ ਕੀਤੇ ਅਤੇ ਲਾੜਾ ਵੀ ਆਪਣੀ ਬਰਾਤ ਦੇ ਨਾਲ ਸੱਜ ਧੱਜ ਕੇ ਲਾੜੀ ਨੂੰ ਲੈਣ ਪਹੁੰਚਿਆ ਸੀ। ਪਰ ਇਸ ਵਿਆਹ ਦੀਆਂ ਖੁਸ਼ੀਆਂ ਮਹਿਜ਼ 2 ਦਿਨ ਦੀਆਂ ਹੀ ਸੀ। ਪਤਾ ਲੱਗਦਾ ਹੈ ਕਿ 2 ਦਿਨ ਬਾਅਦ ਹੀ ਇਸ ਲਾੜੀ ਦੀ ਜਾਨ ਚਲੀ ਜਾਂਦੀ ਹੈ। ਆਖਿਰਕਾਰ ਉਹ ਕਿਹੜੇ ਰਾਜ਼ ਅਤੇ ਕਿਹੜੀਆਂ ਗੱਲਾਂ ਆਪਣੇ ਦਿਲ 'ਚ ਰੱਖ ਕੇ ਚਲੀ ਗਈ, ਇਸ ਨੂੰ ਲੈ ਕੇ ਹੁਣ ਹਰ ਕੋਈ ਸੋਚਦਾ ਹੀ ਰਹਿ ਗਿਆ। ਲੁਧਿਆਣਾ ਦੇ ਵਿੱਚ ਵਿਆਹ ਤੋਂ 2 ਦਿਨ ਬਾਅਦ ਲਾੜੀ ਦੀ ਜਾਨ ਜਾਣ ਤੋਂ ਬਾਅਦ ਪਰਿਵਾਰਕ ਮੈਂਬਰ ਇਹੀ ਆਖ ਰਹੇ ਨੇ ਕਿ ਸਾਨੂੰ ਸਮਝ ਨਹੀਂ ਲੱਗ ਪਾ ਰਹੀ ਕਿ ਆਖਿਰਕਾਰ ਹੋਇਆ ਕੀ। ਮੁੰਡੇ ਵਾਲੇ ਕਹਿੰਦੇ ਨੇ ਕਿ ਇੱਥੇ ਕੋਈ ਵੀ ਗੱਲਬਾਤ ਨਹੀਂ ਹੋਈ। ਕੁੜੀ ਵਾਲੇ ਆਖਦੇ ਨੇ, ਜੋ ਕਿ ਇਸ ਕੁੜੀ ਦੇ ਮਾਪਿਓ ਨੇ, ਕਿ ਸਾਨੂੰ ਕੁਝ ਨਹੀਂ ਪਤਾ ਕਿ ਕੀ ਹੋਇਆ ਹੈ ਸਾਡੀ ਧੀ ਦੇ ਨਾਲ, ਪਰ ਵਿਆਹ ਤੋਂ 2 ਦਿਨ ਬਾਅਦ ਕੋਈ ਕੁੜੀ ਇੰਜ ਕਿਉਂ ਕਰੇਗੀ? ਵਿਆਹ ਦੇ ਉੱਪਰ ਸਾਰਾ ਖਰਚਾ, ਤਾਮਝਾਮ ਅਤੇ ਬੜੀ ਹੀ ਖੁਸ਼ੀ ਅਤੇ ਚਾਵਾਂ ਦੇ ਨਾਲ ਇਹ ਵਿਆਹ ਕੀਤਾ ਗਿਆ ਸੀ, ਪਰ ਇਹ ਮਹਿਜ਼ 2 ਦਿਨ ਹੀ ਟਿਕ ਪਾਇਆ, ਕਹਿ ਸਕਦੇ ਹਾਂ ਚੱਲ ਪਾਇਆ, ਕਿਉਂਕਿ 9 ਦਸੰਬਰ ਦੀ ਰਾਤ ਨੂੰ ਹੀ ਕੁੜੀ ਦੀ ਮ੍ਰਿਤਕ ਦੇਹ ਸਹੁਰੇ ਘਰ ਦੇ ਵਿੱਚੋਂ ਮਿਲੀ। 7 ਦਸੰਬਰ ਨੂੰ ਇਹ ਵਿਆਹ ਕੀਤਾ ਗਿਆ ਸੀ ਅਤੇ 9 ਤਰੀਕ ਨੂੰ ਹੀ ਇਹ ਲਾੜੀ ਆਪਣੇ ਪੇਕੇ ਘਰੋਂ ਫੇਰਾ ਪਾ ਕੇ ਰਸਮਾਂ ਪੂਰੀ ਕਰਦੀ ਹੋਈ ਸਹੁਰੇ ਘਰ ਦੇ ਵਿੱਚ ਪਰਤੀ ਸੀ। ਇਸ ਦੇ ਮਗਰੋਂ ਪਰਿਵਾਰਕ ਮੈਂਬਰ ਦੱਸਦੇ ਨੇ, ਜੋ ਕਿ ਇਸ ਦਾ ਸਹੁਰਾ ਪਰਿਵਾਰ ਹੈ, ਕਿ ਚੰਗੀ ਭਲੀ ਸੀ ਆਰਤੀ, ਇਸ ਦੀ ਉਮਰ ਕਰੀਬ 18 ਸਾਲ ਹੈ, ਗੱਲਾਂ ਬਾਤਾਂ ਵਧੀਆ ਕਰ ਰਹੀ ਸੀ ਤੇ ਅਚਾਨਕ ਹੀ ਉਹ ਆਖਦੀ ਹੈ ਕਿ ਉੱਪਰ ਜਾ ਕੇ ਕੱਪੜੇ ਬਦਲ ਕੇ ਆਉਂਦੀ ਹੈ ਤੇ ਉਸ ਮਗਰੋਂ ਉਹ ਵਾਪਸ ਨਹੀਂ ਆਈ। ਪਰਿਵਾਰਕ ਮੈਂਬਰਾਂ ਨੂੰ ਜਦੋਂ ਚਿੰਤਾ ਹੋਈ ਤਾਂ ਜਾ ਕੇ ਦੇਖਿਆ ਅਤੇ ਉੱਥੇ ਕੁੜੀ ਦੀ ਮ੍ਰਿਤਕ ਦੇਹ ਮਿਲੀ। ਮਾਪਿਆਂ ਅਤੇ ਸਹੁਰਿਆਂ ਤੋਂ ਪੁੱਛਗਿੱਛ ਲਗਾਤਾਰ ਜਾਰੀ ਹੈ ਤਾਂ ਕਿ ਪਤਾ ਲੱਗ ਸਕੇ ਕਿ ਆਖਿਰਕਾਰ ਕਾਰਨ ਕੀ ਬਣਿਆ। ਆਰਤੀ ਦਾ ਵਿਆਹ 2 ਦਿਨ ਪਹਿਲਾਂ ਹੀ ਟਿੱਬਾ ਰੋਡ ਸਥਿਤ ਸ਼ਿਵ ਸ਼ੰਕਰ ਕਲੋਨੀ ਦੇ ਰਹਿਣ ਵਾਲੇ ਤਾਰਿਸ਼ ਨਾਮ ਦੇ ਮੁੰਡੇ ਦੇ ਨਾਲ ਕੀਤਾ ਗਿਆ ਸੀ, ਜੋ ਕਿ ਭਾਂਡਿਆਂ ਦੀ ਦੁਕਾਨ ਚਲਾਉਂਦਾ ਹੈ। ਐਤਵਾਰ ਨੂੰ ਆਰਤੀ ਧਰਮਪੁਰਾ ਸਥਿਤ ਆਪਣੇ ਪੇਕੇ ਘਰ ਗਈ, ਸੋਮਵਾਰ ਨੂੰ ਆਪਣੇ ਸਹੁਰੇ ਘਰ ਪਰਤੀ। ਘਰ ਦੇ ਵਿੱਚ ਮੌਜੂਦ ਲੋਕਾਂ ਨੂੰ ਕੱਪੜੇ ਬਦਲਣ ਦਾ ਕਹਿ ਕੇ ਉਹ ਚਲੀ ਗਈ ਸੀ। ਇਸ ਮਗਰੋਂ ਮੁੰਡੇ ਵਾਲਿਆਂ ਨੇ ਰੌਲਾ ਪਾ ਕੇ ਰਿਸ਼ਤੇਦਾਰਾਂ ਨੂੰ ਇਕੱਠੇ ਕੀਤਾ ਅਤੇ ਜਾ ਕੇ ਦੇਖਿਆ ਕਿ ਆਰਤੀ ਦੀ ਇਹ ਹਾਲਤ ਹੋਈ ਪਈ ਹੈ। ਇਸ ਮਗਰੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ ਕਿ ਇਹ ਸਭ ਕੁਝ ਉਹਨਾਂ ਦੇ ਨਾਲ ਵਾਪਰ ਚੁੱਕਿਆ ਹੈ। ਵਿਆਹ ਵਾਲਾ ਇਹ ਘਰ ਸੀ, ਸਜਾਵਟ ਉਸੇ ਤਰ੍ਹਾਂ ਕੀਤੀ ਹੋਈ ਸੀ ਵਿਆਹ ਦੀ ਅਤੇ ਮੁੰਡੇ ਅਤੇ ਕੁੜੀ ਦੇ ਹੱਥਾਂ ਤੇ ਮਹਿੰਦੀ ਵੀ ਉਸੇ ਤਰ੍ਹਾਂ ਹੀ ਲੱਗੀ ਹੋਈ ਸੀ। ਫਿਲਹਾਲ ਹੁਣ ਤੱਕ ਕੋਈ ਕਾਰਨ ਸਾਹਮਣੇ ਨਹੀਂ ਆ ਪਾ ਰਿਹਾ ਕਿ ਇਹ ਵਾਪਰਿਆ ਕੀ ਹੈ। ਇਸ ਮੌਕੇ ਤੇ ਟਿੱਬਾ ਥਾਣੇ ਦੇ ਹੌਲਦਾਰ ਗੁਰਜੰਟ ਸਿੰਘ ਨੇ ਵੱਲੋਂ ਦੱਸਿਆ ਗਿਆ ਕਿ ਕੁੜੀ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਵਿਖੇ ਰਖਵਾ ਦਿੱਤਾ ਗਿਆ ਹੈ। ਪੇਕਿਆਂ ਨੂੰ ਸੂਚਿਤ ਕਰਨ ਤੋਂ ਬਾਅਦ ਜਾਂਚ ਪੜਤਾਲ ਜਾਰੀ ਹੈ। ਮਾਮਲਾ ਦਰਜ ਕਰਦੇ ਹੋਏ ਅਗਲੀ ਜਾਂਚ ਪੜਤਾਲ ਦੇ ਵਿੱਚ ਹੀ ਸਾਹਮਣੇ ਆਵੇਗਾ ਕਿ ਆਖਿਰਕਾਰ 18 ਸਾਲ ਦੀ ਇਸ ਨਵੀਂ ਵਿਆਹੀ ਲਾੜੀ ਦੇ ਨਾਲ ਹੋਇਆ ਕੀ, ਜਿਹਨੇ ਕਿ ਵਿਆਹ ਤੋਂ 2 ਦਿਨ ਬਾਅਦ ਹੀ ਇਸ ਤਰ੍ਹਾਂ ਦੇ ਨਾਲ ਦੁਨੀਆ ਛੱਡ ਦਿੱਤੀ। ਆਖਿਰਕਾਰ ਕੀ ਕਾਰਨ ਬਣਿਆ, ਜਾਂਚ ਪੜਤਾਲ ਦੇ ਵਿੱਚ ਜਲਦ ਸਾਹਮਣੇ ਆਵੇਗਾ।
9 ਤਰੀਕ ਨੂੰ। ਕੋਈ ਕਾਰਨ ਨਹੀਂ, ਕੋਈ ਕੁਝ ਨਹੀਂ, ਨਾ ਮਾਪਿਆਂ ਨੂੰ ਪਤਾ, ਨਾ ਸਾਨੂੰ ਪਤਾ, ਕਿਸੇ ਨੂੰ ਕੁਝ ਨਹੀਂ ਪਤਾ।
ਮਤਲਬ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ?
ਕੋਈ ਗੱਲਬਾਤ ਨਹੀਂ, ਕੋਈ ਕੁਝ ਨਹੀਂ। ਠੀਕ ਹੈ ਜੀ।
ਤੁਹਾਡਾ ਨਾਮ?
ਮੇਰਾ ਨਾਮ ਵਿੱਕੀ ਹੈ ਜੀ।
ਤੁਸੀਂ ਕੀ ਲੱਗਦੇ ਹੋ ਲੜਕੀ ਦੇ?
ਮੇਰਾ ਛੋਟਾ ਭਰਾ ਸੀ, ਉਹਦੇ ਨਾਲ ਮੈਰਿਜ ਹੋਈ ਸੀਗੀ, ਚਾਚੇ ਦਾ ਮੁੰਡਾ ਸੀਗਾ।
ਕਿਹੜੀ ਜਗ੍ਹਾ ਰਹਿੰਦੇ?
ਆ ਟਿੱਬਾ ਰੋਡ।
ਟਿੱਬਾ ਰੋਡ। ਤੇ ਲੜਕੀ ਕਿਹੜੀ ਜਗ੍ਹਾ ਵਿਆਹੀ ਹੋਈ?
ਆ ਇੱਥੋਂ ਧਰਮਪੁਰੇ ਤੋਂ।
ਧੰਨਵਾਦ।
ਕਲੋਨੀ ਆ ਟਿੱਬਾ ਰੋਡ ਤੇ ਜੀ। ਮੁੰਡਾ ਤਾਰਸ਼ ਵਰਮਾ ਜੀ, ਉਹਦੀ ਆਰਤੀ ਨਾਲ ਸ਼ਾਦੀ ਹੋਈ 7/12/24 ਨੂੰ ਤੇ ਕੱਲ ਮਿਤੀ 9/12/24 ਨੂੰ ਲੜਕੀ ਤੇ ਉਸਦਾ ਸਹੁਰਾ ਪਰਿਵਾਰ ਲੜਕੀ ਦੇ ਪੇਕੇ ਪਰਿਵਾਰ ਨੂੰ ਮਿਲ ਕੇ ਆਇਆ ਸੀ ਸ਼ਾਮੀ 6 ਵਜੇ ਜੀ। ਮਿਲਣ ਤੋਂ ਬਾਅਦ ਲੜਕੀ ਉਹਦੀ ਅਸੀਂ ਪੜਤਾਲ ਕਰਦੇ ਹਾਂ ਜੀ।
ਸਰ, ਕਾਰਨਾਂ ਦਾ ਕੁਝ ਪਤਾ ਚੱਲਿਆ?
ਨਹੀਂ, ਹਜੇ ਨਹੀਂ, ਪੜਤਾਲ ਜਾਰੀ ਹੈ ਜੀ।
ਅੱਛਾ ਜੀ, ਤੇ ਪਰਿਵਾਰ ਦਾ ਕੀ ਕਹਿਣਾ?
ਪਰਿਵਾਰ ਹੁਣ ਦੇਖਦੇ ਹਾਂ, ਉਹਨਾਂ ਦੀ ਸਟੇਟਮੈਂਟ ਲਵਾਂਗੇ, ਸਟੇਟਮੈਂਟ ਤੋਂ ਬਾਅਦ ਫਿਰ ਦੇਖਦੇ ਕੀ ਕਹਿੰਦੇ ਜੀ।
ਤੇ ਲੜਕੀ ਕਿੱਥੇ ਦੀ ਰਹਿਣ ਵਾਲੀ ਸੀ ਤੇ ਕਿੱਥੇ ਵਿਆਹੀ?
ਲੜਕੀ ਧਰਮਪੁਰੇ ਮਹੱਲੇ 'ਚ ਰਹਿਣ ਵਾਲੀ ਸੀ। ਵੈਸੇ ਜਿਹੜੇ ਬੇਸਿਕਲੀ ਹੈ ਨੇਪਾਲ ਦੇ ਰਹਿਣ ਵਾਲੇ, ਇੱਥੇ ਹੁਣ 17 18 ਤੋਂ ਪੰਜਾਬ 'ਚ ਰਹਿ ਰਹੇ ਆ। ਤੇ ਜਿਹੜੇ ਲੜਕਾ ਤਾਰਸ਼ ਵਰਮਾ, ਇਹ ਸ਼ਿਵ ਸ਼ੰਕਰ ਕਲੋਨੀ ਆ ਟਿੱਬਾ ਰੋਡ ਦੇ ਉੱਤੇ, ਇਹਦੀ ਵਿਆਹ ਹੋਇਆ ਇੱਥੇ।
ਲੜਕੀ ਦੀ ਉਮਰ ਕਿੰਨੀ ਸੀ?
18 ਸਾਲ, ਲੜਕੇ ਦੀ 21 ਸਾਲ।
ਸਰ, ਹੁਣ ਕੀ ਕਾਰਵਾਈ ਕੀ ਕਰ ਰਹੇ ਹੋ?
ਉਹ ਜਿੱਦਾਂ ਬਿਆਨ ਦੇਣਗੇ, ਉਸ ਹਿਸਾਬ ਨਾਲ ਕਾਰਵਾਈ ਕਰ।